ਤੁਸੀਂ ਕਦੇ ਸੋਚਿਆ, ਇੱਕ ਦਰਵੇਸ਼ ਜਿਸ ਦੇ ਕਦਮਾਂ ਹੇਠ ਰੂਹਾਨੀ ਰਾਜਪਾਟ ਸੀ, ਉਹ ਬਾਬਾ BullehShah ਰੱਬ ਨਾਲ ਗੱਲਾਂ ਕਰਦਾ ਸੀ, ਪਰ ਰੱਬ ਨੂੰ ਲੱਭਣ ਲਈ ਉਸਨੇ ਕਿਉਂ ਚੁਣਿਆ ਇੱਕ ਅਜਿਹਾ ਥਾਂ ਜਿੱਥੇ ਜਾਣਾ ਤੱਕ ਵੀ ਲੋਕ ਗੁਨਾਹ ਮੰਨਦੇ ਨੇ? ਕਹਿੰਦੇ ਨੇ, ਕੋਈ ਨਾ ਗਿਆ ਉਸ ਪਾਸੇ ਜਿੱਥੇ ਬੁੱਲ੍ਹਾ ਗਿਆ, ਪਰ ਜਿਹੜਾ ਗਿਆ ਉਹ ਮੁੜ ਕੇ ਆਇਆ ਨਹੀਂ। ਇਹ ਕਹਾਣੀ ਇੱਕ ਰੋਂਗਟੇ ਖੜ੍ਹੇ ਕਰ ਦੇਣ ਵਾਲਾ ਸੱਚ ਹੈ। ਜਿੱਥੇ ਦਰਵਾਜ਼ੇ ਬੰਦ ਸਨ, ਉੱਥੇ ਬਾਬਾ BullehShah ਨੇ ਰਾਹ ਲੱਭ ਲਿਆ। ਜਿੱਥੇ ਲਕੀਰਾਂ ਨੇ ਮਨੁੱਖ ਨੂੰ ਵੰਡਿਆ, ਉੱਥੇ ਉਸਨੇ ਦਿਲ ਜੋੜੇ। ਅੱਜ ਇਹ ਵੀਡੀਓ ਤੁਹਾਡੀ ਸੋਚ, ਤੁਹਾਡੀ ਆਤਮਾ, ਤੁਹਾਡੀਆਂ ਅੱਖਾਂ 'ਚ ਨਮੀ ਲੈ ਆਵੇਗੀ। ਇਹ ਸਿਰਫ BullehShah ਦੀ ਗੱਲ ਨਹੀਂ, ਇਹ ਸਾਡੀ ਆਪਣੀ ਰੂਹ ਦੀ ਪਿਆਸ ਦੀ ਗੱਲ ਹੈ, ਕਿਉਂਕਿ ਬਾਬਾ BullehShah ਨੇ 12 ਸਾਲ KanjaranDeGhar ਬਿਤਾਏ। ਆਓ ਜਾਣਦੇ ਹਾਂ। ਜਿੱਥੇ ਅਕਲ ਹਾਰ ਜਾਂਦੀ ਏ, ਉੱਥੇ ਇਸ਼ਕ ਜਿੱਤ ਜਾਂਦਾ ਏ। ਇਹ ਕਹਾਣੀ ਹੈ ਉਸ ਫਕੀਰ ਦੀ ਜਿਸ ਨੇ ਮਜ਼ਹਬਾਂ ਦੇ ਦਰਵਾਜ਼ੇ ਢਾਹ ਦਿੱਤੇ, ਜਿਸ ਨੇ ਅਸਲ ਰੱਬ ਨੂੰ ਲੱਭਣ ਵਾਸਤੇ 12 ਸਾਲ ਤੱਕ KanjaranDeGhar ਚੁੱਪਚਾਪ ਬੈਠ ਕੇ ਤਮਾਸ਼ਾ ਦੇਖਿਆ। ਉਹ ਸੀ ਬਾਬਾ BullehShah. ਜਦ ਬਾਬਾ BullehShah ਨੇ ਆਪਣੀ ਰੂਹਾਨੀ ਤਲਬ ਵਾਸਤੇ ਹਜ਼ਰਤ ਇਨਾਇਤ ਸ਼ਾਹ ਕਾਦਰੀ ਨੂੰ ਆਪਣਾ ਪੀਰ ਬਣਾਇਆ, ਲੋਕਾਂ ਨੇ ਤਾਅਨੇ ਮਾਰੇ, ਇੱਕ ਅਰਾਈਂ ਜੱਟ ਕਿਵੇਂ ਹੋ ਸਕਦਾ ਹੈ ਸਿਆਣੇ ਕਾਦਰੀ ਪੀਰ ਦਾ ਮੁਰੀਦ? ਪਰ ਇਸ਼ਕ ਵਾਸਤੇ ਜਾਤ ਪਾਤ ਨਹੀਂ ਹੁੰਦੀ। ਪੀਰ ਇਨਾਇਤ ਸ਼ਾਹ ਖੁਸ਼ ਹੋਏ, ਪਰ ਸਮਾਜ ਨੇ BullehShah ਤੋਂ ਮੁੱਖ ਮੋੜ ਲਿਆ। ਇੱਕ ਦਿਨ ਬਾਬਾ BullehShah ਨੇ ਰੱਬ ਨੂੰ ਲੱਭਣ ਦੇ ਨਵੇਂ ਰਸਤੇ ਦੀ ਖੋਜ ਕੀਤੀ। ਉਹ ਗਿਆ ਇੱਕ ਥਾਂ ਜਿੱਥੇ KanjaranDeGhar ਰੰਗ ਰਲੀਆਂ ਚੱਲ ਰਹੀਆਂ ਸਨ। ਲੋਕ ਹੱਸੇ, ਕਿਹਾ, ਇਹ ਕਿਹੜਾ ਫਕੀਰ ਹੈ ਜੋ ਕੰਜਰਾਂ ਦੇ ਨਾਲ ਬੈਠਾ? ਬਾਬਾ BullehShah ਨੇ ਹੌਲੇ ਜਿਹੇ ਜਵਾਬ ਦਿੱਤਾ, ਤੁਸੀਂ ਮਸੀਤਾਂ 'ਚ ਰੱਬ ਲੱਭਦੇ ਹੋ, ਮੈਂ ਰੱਬ ਨੂੰ ਹਰ ਰੂਪ 'ਚ ਵੇਖਦਾ ਹਾਂ। ਉੱਥੇ ਹੀ ਉਹ 12 ਸਾਲ ਤੱਕ ਰਹੇ। ਸੁੰਨਾ ਤਮਾਸ਼ਾ ਦੇਖਿਆ, ਇਬਾਦਤ ਕੀਤੀ, ਨਾ ਕਿਸੇ ਨੂੰ ਕਿਹਾ ਕਿ ਮੈਂ ਫਕੀਰ ਹਾਂ, ਨਾ ਕਿਸੇ ਨਾਲ ਵਾਦ ਵਿਵਾਦ ਕੀਤਾ।
ਲੋਕਾਂ ਨੇ ਉਹਨਾਂ ਨੂੰ ਭਟਕਿਆ ਹੋਇਆ ਫਕੀਰ ਆਖਿਆ। ਪੰਜਾਬ ਦੇ ਪੀਰਾਂ, ਮੌਲਵੀਆਂ ਨੇ ਉਹਨਾਂ ਤੋਂ ਮੂੰਹ ਮੋੜ ਲਿਆ। ਪਰ ਬਾਬਾ BullehShah ਆਖਦੇ ਨੇ, ਮਸੀਤਾਂ ਵਿੱਚ ਨਾ ਲੱਭੇ ਰੱਬ, ਨਾ ਪੰਡਤ ਦੇ ਪਾਠਾਂ ਵਿੱਚ, ਲੱਭ ਲਿਆ ਕੰਜਰਾਂ ਦੇ ਰੰਗਾਂ ਵਿੱਚ, ਉਹਨਾਂ ਦੀਆਂ ਅੱਖਾਂ ਦੀ ਮਾਫ਼ੀ ਵਿੱਚ। ਇਨਾਇਤ ਸ਼ਾਹ ਨੇ ਇੱਕ ਦਿਨ ਪੁੱਛਿਆ, ਬੁੱਲ੍ਹਿਆ, ਤੂੰ ਇੱਥੇ 12 ਸਾਲਾਂ ਤੋਂ ਕੀ ਲੱਭ ਰਿਹਾ ਹੈ? ਬਾਬਾ BullehShah ਨੇ ਨਿਗਾਹਾਂ ਕਰਕੇ ਆਖਿਆ, ਮੈਂ ਇੱਥੇ ਰੱਬ ਨਹੀਂ, ਰੱਬ ਦਾ ਸਬਰ, ਰੱਬ ਦੀ ਮਾਫ਼ੀ, ਰੱਬ ਦਾ ਰੰਗ ਲੱਭ ਰਿਹਾ ਹਾਂ। ਬਾਬਾ BullehShah ਨੇ ਸਾਡੇ ਸਮਾਜ ਨੂੰ ਇਹ ਸਿੱਖਿਆ ਦਿੱਤੀ ਕਿ ਰੱਬ ਦੀ ਤਲਾਸ਼ ਵਿੱਚ ਨਾ ਜਾਤ, ਨਾ ਪਾਤ, ਨਾ ਥਾਂ, ਨਾ ਵਿਖਾਵਾ। ਜਿੱਥੇ ਪਿਆਰ ਹੈ, ਉੱਥੇ ਰੱਬ ਵਸਦਾ ਹੈ। ਅਸਲ ਇਬਾਦਤ ਆਤਮਾ ਦੇ ਸੁੱਚੇਪਣ ਵਿੱਚ ਹੈ, ਨਾ ਕਿ ਕਲਮਾਂ ਦੀ ਗਿਣਤੀ ਵਿੱਚ। ਸੋ ਦੋਸਤੋ, ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ? ਜੇਕਰ ਤੁਹਾਨੂੰ ਵੀਡੀਓ ਦਿਲ ਤੋਂ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਅਤੇ ਇਸ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਮਿਲਦੇ ਹਾਂ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਦੇ ਵਿੱਚ। ਤਬ ਤੱਕ ਲਈ ਰੱਬ ਰਾਖਾ।